ਔਰ ਸਾਡੇ ਸਮਾਜ ਵਿੱਚ ਐਸੇ ਬਹੁਤ ਲੋਕ ਹੈ ਜਿਹੜੇ ਕਿ ਸਵੇਰ ਤੋਂ ਸ਼ਾਮ ਤੱਕ ਫੇਰੀ ਲਾਉਂਦੇ ਹੈ ਔਰ ਆਪਣਾ ਇੰਨੇ ਕੁ ਰੁਪਈਏ ਕਮਾਉਂਦੇ ਆ ਪੰਜ ਸੱਤ ਸੌ ਕਿ ਜਿਹਦੇ 'ਚ ਉਹਦਾ ਔਰ ਉਹਦੇ ਪਰਿਵਾਰ ਦਾ ਗੁਜ਼ਾਰਾ ਹੋ ਜਾਏ। ਲੇਕਿਨ ਚੰਡੀਗੜ੍ਹ ਐਮਸੀ ਨੇ ਇਹਨੂੰ ਲਾਲੇ ਦੀ ਦੁਕਾਨ ਬਣਾਤਾ। ਜਿਵੇਂ ਕਿ ਪਿੱਛੇ ਹਾਊਸ ਦੀ ਮੀਟਿੰਗ 'ਚ ਸਾਡੇ ਕਾਉਂਸਲਰ ਸੀਗੇ ਦਮਨਪ੍ਰੀਤ ਜੀ, ਉਹਨਾਂ ਨੇ ਉਹਨਾਂ ਨੇ ਵੀ ਕਿਹਾ ਸੀਗਾ ਲਾਲੇ ਦੀ ਦੁਕਾਨ।
ਉਹਨਾਂ ਨੇ ਬੋਲਿਆ ਸੀਗਾ ਲਾਲੇ ਦੀ ਦੁਕਾਨ।
ਇਹ ਐਕਚੁਅਲ 'ਚ ਲਾਲੇ ਦੀ ਦੁਕਾਨ ਹੈ ਔਰ ਮੈਂ ਇਹ ਗੱਲ ਤੱਥਾਂ ਦੇ ਨਾਲ ਸਾਬਿਤ ਕਰ ਸਕਦਾ ਆ। ਮੈਂ ਤਾਂ ਈਵਨ ਕੀ ਆ ਤੁਹਾਡੇ ਸਾਹਮਣੇ ਮੈਂ ਕੰਪਲੇਂਟ ਬਣਾਈ ਹੋਈ ਹੈ, ਗਵਰਨਰ ਸਾਹਿਬ ਨੂੰ ਦਊਂਗਾ।
ਹੂੰ
ਔਰ ਮੈਂ ਇਹਨਾਂ ਨੂੰ ਕਿਹਾ ਵੀ ਇਹਦੀ ਸੀਬੀਆਈ ਇਨਕੁਆਇਰੀ ਕਰਾਓ, ਜਿਹੜਾ ਜਿਹੜਾ ਬੰਦਾ ਵੀ ਹੈਗਾ ਆਪਣੀ ਪਾਰਟੀ ਦਾ ਨਾਮ ਬਦਨਾਮ ਕਰ ਰਿਹਾ ਜਾਂ ਕਰਪਸ਼ਨ ਕਰ ਰਿਹਾ ਜਾਂ ਅਫਸਰਾਂ ਦੇ ਨਾਮ ਬਦਨਾਮ ਕਰ ਰਿਹਾ, ਉਹਨੂੰ ਜੇਲ੍ਹ ਦੇ ਪਿੱਛੇ ਹੋਣਾ ਚਾਹੀਦਾ। ਔਰ ਤੁਸੀਂ ਅੱਜ ਸ਼ਹਿਰ ਘੁੰਮ ਕੇ ਦੇਖ ਲਓ, ਪੱਚੀ ਹਜ਼ਾਰ ਤੋਂ ਉੱਪਰ ਵੈਂਡਰ ਬੈਠਾ ਹੈਗਾ,
ਮੈਂ ਹੀ ਕਹਿਣ ਲੱਗਿਆ ਸੀ ਵੀ ਬੰਦਾ ਤਾਂ ਵਧੀਆ ਹੈ, ਘੱਟ ਕਿਵੇਂ ਗਿਆ ਫਿਰ ਕਾਗਜ਼ਾਂ
ਪੱਚੀ ਹਜ਼ਾਰ ਬੰਦਾ ਬੈਠਾ ਹੈ। ਹੁਣ ਅਗਰ ਇੱਕ ਨੰਬਰ 'ਚ ਗੌਰਮੈਂਟ ਕੋਲ ਛੱਤੀ ਕਰੋੜ ਇਕੱਠਾ ਹੋਇਆ ਹੈ ਔਰ ਪੈਂਤੀ ਸੌ ਛਿਆਨਵੇਂ ਵੈਂਡਰਾਂ ਦਾ, ਇੱਕੀ ਹਜ਼ਾਰ ਵੈਂਡਰਾਂ ਦਾ, ਬਾਕੀ ਵੈਂਡਰਾਂ ਦਾ ਪੈਸਾ ਕੌਣ ਇਕੱਠਾ ਕਰ ਰਿਹਾ ਔਰ ਕਿੰਨਾ ਰੁਪਈਆ ਹੋਏਗਾ ਸੋਚੋ ਤੁਸੀਂ। ਇਹ ਜਿਹੜੇ ਟਾਊਨ ਵੈਂਡਿੰਗ ਮੈਂਬਰ ਬਣਾਏ ਆ, ਸੋ ਕਾਲਡ ਮੈਂਬਰ ਬਣਾਏ ਹੈ, ਇਹ ਮੈਂਬਰ ਹੀ ਆਪਣੇ ਇਹ ਚਾਹੁੰਦੇ ਆ ਵੀ ਸਾਡੇ ਹਿਸਾਬ ਨਾਲ ਟਾਊਨ ਸਟਰੀਟ ਵੈਂਡਿੰਗ ਐਕਟ ਚੱਲੇਗਾ, ਅਸੀਂ ਜੋ ਮਰਜ਼ੀ ਕਰੀਏ, ਜਿੱਦਾਂ ਮਰਜ਼ੀ ਕਰੀਏ। ਮੈਂ ਹੈਰਾਨ ਆ ਕਿ ਅਫਸਰ ਇਹਨਾਂ ਤੇ ਐਕਸ਼ਨ ਨਹੀਂ ਲੈਂਦੇ, ਪੁੱਛਦੇ ਨਹੀਂ ਇਹਨਾਂ ਨੂੰ। ਇੱਕ ਤੋਂ ਡੇਢ ਲੱਖ ਰੁਪਏ ਕਿਰਾਏ ਤੇ ਅੱਡੇ ਚੜੇ ਹੋਏ, ਸੱਤਰ ਪਰਸੈਂਟ ਅੱਡੇ ਕਿਰਾਏ ਤੇ ਹੈ।
ਯਾਨੀ ਕਿ ਜਿਹਦੇ ਕੋਲ ਕਿਰਾਏ ਤੇ ਚੜਿਆ ਲੱਖ ਰੁਪਏ ਤਾਂ it means ਉਹਦੇ ਕੋਲ ਆ ਹੀ ਰਿਹਾ, ਉਦੋਂ ਵੱਧ ਉਹ ਕਮਾਉਣ ਵਾਸਤੇ ਕਰ ਲੱਗਿਆ ਹੋਇਆ।
ਨੈਚੁਰਲੀ ਲੱਖ ਰੁਪਏ ਕਿਰਾਇਆ ਹੈਗਾ, ਪੈਂਤੀ ਹਜ਼ਾਰ ਰੁਪਏ ਮਰੀ ਤੋਂ ਮਰੀ ਸੇਲ ਹੈ। ਜਦੋਂ ਆਪਾਂ ਕਹਿ ਦਈਏ ਨਾ ਵੀ ਬਿਲਕੁਲ ਇੱਕ ਦਿਨ ਦੀ ਸਰ, ਇੱਕ ਦਿਨ ਦੀ।
ਇਹ ਦਿਨ ਦੀ ਕਹਿ ਰਹੇ ਹੋ ਮਹੀਨੇ ਦੀ? ਸਤਿ ਸ਼੍ਰੀ ਅਕਾਲ। ਚੰਡੀਗੜ੍ਹ ਦੇ ਜਦੋਂ ਅਸੀਂ ਸਟਰਕਚਰ ਨੂੰ ਦੇਖਦੇ ਹਾਂ ਤਾਂ ਉਰੇ ਲੋਕਾਂ ਦੇ ਜ਼ਿਹਨ ਚ ਆਉਂਦਾ ਸ਼ੋਰੂਮ, ਕੋਠੀਆਂ ਤੇ ਇੱਥੋਂ ਦਾ ਮਹਿੰਗਾ ਸਟਰਕਚਰ। ਪਰ ਜੇ ਦੇਖੀਏ ਤਾਂ ਕਾਫੀ ਸਮੇਂ ਤੋਂ ਹੁਣ ਇੱਕ ਰੌਲਾ ਇਹ ਪੈ ਰਿਹਾ ਹੈ। ਪਹਿਲਾਂ ਤਾਂ ਗੱਲਾਂ 'ਚ ਸੀਗਾ ਕਿ ਜਿਹੜੇ ਉਰੇ ਰੇਹੜੀ ਫੜੀ ਵਾਲੇ ਨੇ, ਪੰਜਾਬੀ 'ਚ ਕਹਿ ਦਈਏ ਤਾਂ ਆਖਰ ਜਿਹੜੇ ਰੇਹੜੀਆਂ ਲਾਉਣ ਵਾਲੇ ਨੇ, ਉਹਨਾਂ ਦੇ ਸਿਰ ਦੇ ਉੱਤੇ ਕਰੋੜਾਂ ਰੁਪਈਆਂ ਦਾ ਘਪਲਾ ਜਾਂ ਕਹਿ ਲਈਏ ਕਿ ਵਪਾਰ ਇਸ ਤਰ੍ਹਾਂ ਦੇ ਨਾਲ ਚੱਲ ਰਿਹਾ ਵੀ ਜੇਕਰ ਉਸ ਦੀ ਤੁਸੀਂ ਜੀਐਸਟੀ, ਇਨਕਮ ਟੈਕਸ, ਯਾਨੀ ਕਿ ਸਰਕਾਰ ਆਪਦੇ ਟੈਕਸਾਂ ਦੇ ਰੂਪਾਂ ਦੇ ਵਿੱਚ ਹੀ ਜੇ ਕਲੈਕਸ਼ਨ ਕਰਨੀ ਸ਼ੁਰੂ ਕਰ ਦੇ ਤਾਂ ਚੰਗੀ ਮੋਟੀ ਕਮਾਈ ਉਹ ਹੋ ਸਕਦੀ ਹੈ ਜਿਹੜੀ ਸ਼ਾਇਦ ਮਾੜੇ ਧੀੜੇ ਸ਼ਹਿਰ ਦੀ ਨਾ ਹੋਵੇ। ਇਹ ਪੂਰਾ ਆਖਰ ਗੜਬੜ ਚਾਲ ਹੈਗਾ ਕੀ ਹੈ? ਕਿਉਂਕਿ ਐਮਸੀ ਦੇ ਵਿੱਚ ਵੀ ਬਹੁਤ ਰੌਲਾ ਪਿਆ ਇਸ ਚੀਜ਼ ਨੂੰ ਲੈ ਕੇ, ਪਰ ਬਿਨਾਂ ਕਿਸੇ ਦੀ ਮਿਲੀ ਭੁਗਤ ਤੋਂ ਇਹ ਚੱਲ ਸਕੇ ਇਹ ਸੰਭਵ ਉਦੋਂ ਨਹੀਂ ਤੁਹਾਨੂੰ ਲੱਗੂ ਜਦੋਂ ਤੁਸੀਂ ਫਿਗਰਾਂ ਦੇਖੋਗੇ। ਟਾਊਨ ਵੈਂਡਿੰਗ ਕਮੇਟੀ ਦੀ ਜੇ ਗੱਲ ਕਰੀਏ, ਜਦੋਂ ਬਣਾਈ ਗਈ ਹੈ, ਪੂਰਾ ਸਟਰਕਚਰ ਬਣਾਇਆ ਗਿਆ, ਵੈਂਡਰਸ ਦਾ ਇੱਕ ਲੀਗਲਾਈਜ਼ ਸਿਸਟਮ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਸ ਸਮੇਂ ਦੇ ਦੌਰਾਨ ਜ਼ਾਹਿਰ ਜੀ ਗੱਲ ਆ, ਕੋਈ ਵੀ ਕੰਮ ਧੰਦਾ ਕਰਦੇ ਅਸੀਂ ਖਰਚਾ ਹੁੰਦਾ, ਉਵੇਂ ਸਰਕਾਰ ਦਾ ਜਾਂ ਕਹਿ ਲਈਏ ਐਮਸੀ ਦਾ ਖਰਚਾ ਆਇਆ ਦੋ ਤੋਂ ਲੈ ਕੇ ਢਾਈ ਲੱਖ ਦੇ ਕਰੀਬ ਵਿੱਚ। ਉਦੋਂ ਬਾਅਦ ਦੇ ਵਿੱਚ ਪੈਸਾ ਇਕੱਠਾ ਹੁੰਦਾ ਉਹਦੇ ਤੋਂ ਛੱਤੀ ਕਰੋੜ ਰੁਪਇਆ। ਹੁਣ ਇਹ ਛੱਤੀ ਕਰੋੜ ਤਾਂ ਜਿਹੜਾ ਇਕੱਠਾ ਹੋਇਆ ਹੋਇਆ, ਪਰ ਇਹ ਤੋਂ ਬਾਅਦ ਕਿਉਂਕਿ ਇੱਕ ਸਮਾਂ ਜਦੋਂ ਨਿਕਲ ਗਿਆ, ਇਸ ਤੋਂ ਬਾਅਦ ਦੁਬਾਰੇ ਫਿਰ ਇਹ ਕਮੇਟੀ ਨੇ ਮੀਟਿੰਗ ਕਰਕੇ ਕਹਿ ਲਓ ਜਾਂ ਆਪਦੇ ਤੌਰ ਦੇ ਉੱਤੇ ਦੁਬਾਰੇ ਨੂੰ ਰਿਵਾਈਜ਼ ਕਰਨਾ ਸੀਗਾ, ਉਹ ਤਾਂ ਨਹੀਂ ਹੋਇਆ ਹੈਗਾ, ਪਰ ਪੈਸਾ ਹਜੇ ਵੀ ਇਕੱਠਾ ਹੋਈ ਜਾ ਰਿਹਾ ਹੈ। ਸਾਡੇ ਨਾਲ ਮੁਕੇਸ਼ ਗੋਇਲ ਜੀ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਦੋਂ ਇਹਨਾਂ ਨੇ ਲੇਖਾ ਜੋਖਾ ਜੁਟਾਇਆ ਤਾਂ ਕਹੀਏ ਕੈਲਕੂਲੇਟਰ ਦੀਆਂ ਜ਼ੀਰੋਆਂ ਖਤਮ ਹੋਣ ਨੂੰ ਆਉਂਦੀਆਂ ਨੇ, ਇੰਨਾ ਪੈਸਾ ਇਕੱਠਾ ਹੋ ਰਿਹਾ ਹੈ। ਚੰਡੀਗੜ੍ਹ ਦੀ ਸਿਰਫ ਰੇਹੜੀ ਫੜੀ, ਆਮ ਤੌਰ ਤੇ ਤਾਂ ਸਿੰਪਥੀ ਤੌਰ ਤੇ ਅਸੀਂ ਕਹਿੰਦੇ ਰੇਹੜੀ ਫੜੀ ਵਾਲੇ ਨੂੰ ਛੇੜੋ ਵੀ ਨਾ। ਮੁਕੇਸ਼ ਜੀ, ਹੁੰਦਾ ਆਈਆਂ ਜੀ ਕੋਈ ਰੇਹੜੀ ਫੜੀ ਵਾਲਾ ਆ ਜੇ, ਬੜੀ ਸਿੰਪਥੀ ਨਾਲ ਲੋਕ ਦੇਖਦੇ ਨੇ ਯਾਰ ਵੀ ਗਰੀਬ ਬੰਦਾ, ਟੈਕਸ ਟੁਕਸ ਤਾਂ ਛੱਡੋ ਪਰੇ, ਉਹਨੂੰ ਆਪ ਕਹਿੰਦੇ ਨੇ ਵੀ ਅਸੀਂ ਪਾਣੀ ਪੈ ਦਈਏ ਤਾਂ ਠੀਕ ਹੈ, ਬੰਦਾ ਮਿਹਨਤ ਕਰ ਰਿਹਾ ਹੈ। ਪਰ ਇਹ ਮਿਹਨਤ ਦੇ ਪਿੱਛੇ ਦੇ ਜਿਹੜਾ ਪੂਰਾ ਇੱਕ ਕਾਲਾ ਕਾਰੋਬਾਰ ਹੈ, ਉਹ ਇਹ RTI ਖੁਲਾਸੇ ਕਰਦੀ ਹੈ ਇਸ ਚੀਜ਼ ਦੇ?
ਸਰ, ਸਾਡੇ ਜਿਹੜੀ ਕੇਂਦਰੀ ਸਰਕਾਰ ਹੈ, ਉਹਨੇ ਇਹ ਬਹੁਤ ਅੱਛਾ ਐਕਟ ਬਣਾਇਆ ਸੀ ਦੋ ਹਜ਼ਾਰ ਚੌਦਾਂ 'ਚ, ਔਰ ਸਾਡੇ ਸਮਾਜ ਵਿੱਚ ਐਸੇ ਬਹੁਤ ਲੋਕ ਹੈ ਜਿਹੜੇ ਕਿ ਸਵੇਰ ਤੋਂ ਸ਼ਾਮ ਤੱਕ ਫੇਰੀ ਲਾਉਂਦੇ ਹੈ ਔਰ ਆਪਣਾ ਇੰਨੇ ਕੁ ਰੁਪਈਏ ਕਮਾਉਂਦੇ ਆ ਪੰਜ ਸੱਤ ਸੌ ਕਿ ਜਿਹਦੇ 'ਚ ਉਹਦਾ ਔਰ ਉਹਦੇ ਪਰਿਵਾਰ ਦਾ ਗੁਜ਼ਾਰਾ ਹੋ ਜੇ।
ਹੂੰ ਹੂੰ
ਔਰ ਮੈਂ ਕੇਂਦਰੀ ਸਰਕਾਰ ਦਾ ਧੰਨਵਾਦ ਵੀ ਕਰਦਾ ਵੀ ਉਹਨਾਂ ਨੇ ਗਰੀਬਾਂ ਬਾਰੇ ਸੋਚਿਆ ਔਰ ਹਰ ਇੱਕ ਨੂੰ ਰੋਜੀ ਰੋਟੀ ਦਾ ਹੱਕ ਹੈਗਾ। ਲੇਕਿਨ ਚੰਡੀਗੜ੍ਹ ਐਮਸੀ ਨੇ ਇਹਨੂੰ ਲਾਲੇ ਦੀ ਦੁਕਾਨ ਬਣਾਤਾ। ਜਿਵੇਂ ਕਿ ਪਿੱਛੇ ਹਾਊਸ ਦੀ ਮੀਟਿੰਗ 'ਚ ਸਾਡੇ ਕਾਉਂਸਲਰ ਸੀਗੇ ਦਮਨਪ੍ਰੀਤ ਜੀ, ਉਹਨਾਂ ਨੇ ਉਹਨਾਂ ਨੇ ਵੀ ਕਿਹਾ ਸੀਗਾ ਲਾਲੇ ਦੀ ਦੁਕਾਨ।
ਉਹਨਾਂ ਨੇ ਬੋਲਿਆ ਸੀਗਾ ਲਾਲੇ ਦੀ ਦੁਕਾਨ।
ਇਹ ਐਕਚੁਅਲ 'ਚ ਲਾਲੇ ਦੀ ਦੁਕਾਨ ਹੈ ਔਰ ਮੈਂ ਇਹ ਗੱਲ ਤੱਥਾਂ ਦੇ ਨਾਲ ਸਾਬਿਤ ਕਰ ਸਕਦਾ।
ਹੂੰ
ਔਰ ਤੁਸੀਂ ਦੇਖਿਆ ਹੋਏਗਾ ਵੀ ਪਿਛਲੇ ਦੋ ਤਿੰਨ ਮਹੀਨੇ ਤੋਂ ਸੌਰਵ ਜੋਸ਼ੀ ਜੀ ਨੇ ਵੀ ਰੌਲਾ ਪਾਇਆ ਸੀ, ਫਿਰ ਉਹ ਅਚਾਨਕ ਸ਼ਾਂਤ ਵੀ ਹੋ ਗਏ, ਠੀਕ ਹੈ, ਤੇ ਫਿਰ ਦਮਨਪ੍ਰੀਤ ਜੀ ਸ਼ੁਰੂ ਹੋ ਗਏ, ਤੇ ਸ਼ਾਇਦ ਮੈਨੂੰ ਲੱਗਦਾ ਸੌਰਵ ਜੋਸ਼ੀ ਨੂੰ ਡਾਂਟ ਵੀ ਪਈ ਹੋਈ ਵੀ ਤੂੰ ਮੁੱਦਾ ਚੱਕੇ ਕਿਉਂ।
ਹੂੰ ਹੂੰ ਕਿਉਂ ਇਹਨਾਂ 'ਚ ਹੋ ਸਕਦਾ ਵੀ ਉਹਨਾਂ ਦੇ ਸੀਨੀਅਰ ਲੀਡਰਸ਼ਿਪ ਜਾਂ ਹੋਰ ਕੋਈ ਬੰਦੇ ਵਿੱਚ ਹੋਣ ਸ਼ਾਮਲ ਇਹਦੇ?
ਸਰ, ਮੈਂ ਤਾਂ ਕਹਿਣਾ ਆ, ਮੈਂ ਤਾਂ ਈਵਨ ਕੀ ਆ ਤੁਹਾਡੇ ਸਾਹਮਣੇ ਮੈਂ ਕੰਪਲੇਂਟ ਬਣਾਈ ਹੋਈ ਹੈ, ਗਵਰਨਰ ਸਾਹਿਬ ਨੂੰ ਦਊਂਗਾ।
ਹੂੰ
ਔਰ ਮੈਂ ਇਹਨਾਂ ਨੂੰ ਕਿਹਾ ਵੀ ਇਹਦੀ ਸੀਬੀਆਈ ਇਨਕੁਆਇਰੀ ਕਰਾਓ, ਜਿਹੜਾ ਜਿਹੜਾ ਬੰਦਾ ਵੀ ਹੈਗਾ ਆਪਣੀ ਪਾਰਟੀ ਦਾ ਨਾਮ ਬਦਨਾਮ ਕਰ ਰਿਹਾ ਜਾਂ ਕਰਪਸ਼ਨ ਕਰ ਰਿਹਾ ਜਾਂ ਅਫਸਰਾਂ ਦੇ ਨਾਮ ਬਦਨਾਮ ਕਰ ਰਿਹਾ, ਉਹਨੂੰ ਜੇਲ੍ਹ ਦੇ ਪਿੱਛੇ ਹੋਣਾ ਚਾਹੀਦਾ।
ਇੱਕ ਪਹਿਲਾਂ ਨਾ ਸ਼ੁਰੂਆਤ ਤੁਸੀਂ ਫਿਗਰਾਂ ਤੋਂ ਕਰੋ, ਜਿਹੜੀ ਤੁਸੀਂ ਪਹਿਲਾਂ ਗੱਲ ਕਰਦੇ ਕਰ ਰਹੇ ਸੀ, ਕਹਿੰਦੇ ਇਹ ਇੱਕ ਜਾਦੂ ਹੀ ਹੈ ਵੀ ਇੰਨੇ ਕੁ ਪੈਸਿਆਂ ਦੇ ਨਾਲ ਐਡੀ ਵੱਡੀ ਕਹਾਣੀ ਵਾਪਰ ਗਈ ਤੇ ਉਦੋਂ ਬਾਅਦ ਦੇ ਵਿੱਚ ਇੰਨਾ ਕਰੋੜਾਂ ਰੁਪਏ ਦਾ ਕਾਲਾ ਕਾਰੋਬਾਰ। ਇਸ ਕਾਲਾ ਇਸ ਕਰਕੇ ਕਹਿ ਰਿਹਾ ਕਿਉਂਕਿ ਇਹਦਾ ਕੋਈ ਲੇਖਾ ਜੋਖਾ ਨਹੀਂ ਹੈਗਾ।
ਸਰ, ਟੋਟਲ ਜਦੋਂ ਇਹਨਾਂ ਨੇ ਸਰਵੇ ਕਰਾਇਆ ਸੀ ਦੋ ਹਜ਼ਾਰ ਸਤਾਰਾਂ ਚ, ਤਕਰੀਬਨ ਐਸਪੀਆਈਸੀ ਕੰਪਨੀ ਸੀਗੀ, ਇੱਕ ਐਨਜੀਓ ਸੀਗੀ, ਉਹਦੇ ਕੋਲੋਂ ਸਰਵੇ ਕਰਾਇਆ ਸੀਗਾ।
ਹੂੰ
ਉਹਨੇ ਲਗਭਗ ਚੌਵੀ ਹਜ਼ਾਰ ਵੈਂਡਰਾਂ ਦਾ ਸਰਵੇ ਕੀਤਾ ਸੀਗਾ, ਜਿਹਦੇ ਵਿੱਚੋਂ ਦਸ ਹਜ਼ਾਰ ਨੌ ਸੌ ਤਿੰਨ ਵੈਂਡਰ ਰਜਿਸਟਰਡ ਹੋਇਆ ਸੀ, ਠੀਕ ਹੈ।
ਯਾਨੀ ਕਿ ਜਿਹੜੇ ਉਹਨਾਂ ਨੂੰ ਲਾਇਸੈਂਸ ਦਿੱਤਾ ਇਹਨਾਂ ਨੇ,
ਉਹਨਾਂ ਨੂੰ ਲਾਇਸੈਂਸ ਦਿੱਤਾ ਸੀਗਾ ਵੀ ਇਹ ਪੰਜ ਸਾਲ ਲਈ ਤੁਹਾਡਾ ਲਾਇਸੈਂਸ ਵੈਲਿਡ ਹੈ। As per act, street vending act ਇਹ ਕਹਿੰਦਾ ਹੈ ਕਿ ਤੁਸੀਂ ਪੰਜ ਸਾਲ ਤੋਂ ਵੱਧ ਅਵਧੀ ਲਈ ਲਾਇਸੈਂਸ ਇਸ਼ੂ ਨਹੀਂ ਕਰ ਸਕਦੇ।
ਹੂੰ ਹੂੰ
ਪੰਜ ਸਾਲ ਬਾਅਦ ਤੁਹਾਨੂੰ ਦੁਬਾਰਾ ਸਰਵੇ ਕਰਾਉਣਾ ਚਾਹੀਦਾ ਹੈ ਔਰ ਚੈੱਕ ਕਰਨਾ ਚਾਹੀਦਾ ਕੋਈ ਮਰ ਗਿਆ, ਜੀ ਗਿਆ, ਛੱਡ ਕੇ ਚਲਾ ਗਿਆ, ਡਿਫਾਲਟਰ ਹੋ ਗਿਆ, ਸਿਚੁਏਸ਼ਨ ਦੇ ਹਿਸਾਬ ਨਾਲ, ਤੇ ਉਹ ਸਾਰਾ ਰੀਸ਼ਫਲ ਹੋਣਾ ਚਾਹੀਦਾ ਹੈ, ਠੀਕ ਹੈ।
ਹੂੰ ਮੌਕੇ ਦੀ ਸਿਚੁਏਸ਼ਨ ਦੇ ਹਿਸਾਬ ਨਾਲ। ਹੂੰ
ਕਿਸੇ ਨੂੰ ਚੰਗਾ ਅੱਡਾ ਮਿਲ ਗਿਆ, ਕਿਸੇ ਨੂੰ ਮਾੜਾ ਮਿਲ ਗਿਆ, ਦੁਬਾਰਾ ਡਰਾ ਚ ਰੱਬ ਕਰੇ ਸ਼ਾਇਦ ਉਹਦਾ ਵਧੀਆ ਨਿਕਲਿਆ ਹੋਵੇ।
ਹੂੰ
ਲੇਕਿਨ ਇਹ ਉਸੀ ਉਸੇ ਦੌਰਾਨ ਤੋਂ ਇਹਦੇ ਅੰਦਰ ਸਕੈਮ ਸ਼ੁਰੂ ਹੋ ਗਿਆ, ਜੋ ਕਿ ਅੱਜ ਸਾਨੂੰ ਸਮਝ ਚ ਆਇਆ, ਕਿਉਂਕਿ ਅਸੀਂ ਦੇਖਿਆ ਵੀ ਇਹ ਹੁਣ ਚੰਡੀਗੜ੍ਹ ਸਮਾਰਟ ਸਿਟੀ ਨਹੀਂ ਹੈ, ਇਹ ਚੰਡੀਗੜ੍ਹ ਫੜੀ ਸਿਟੀ ਹੈ।
ਹੂੰ ਹੂੰ
ਤੇ ਇਹ ਜਦੋਂ ਆਵਾਜ਼ ਉੱਠੀ ਤੇ ਦਮਨਪ੍ਰੀਤ ਜੀ ਨੇ ਵੀ ਸਾਡੇ ਕੰਧੇ ਤੇ ਹੱਥ ਰੱਖਿਆ। ਅਸੀਂ ਆਲਰੇਡੀ ਬੜੇ ਬੜੇ ਵੱਡੇ ਵਿਕਟਮ ਆ, ਸਾਡੀ ਸ਼ਾਸਤਰੀ ਮਾਰਕੀਟ ਦਾ ਮੈਂ ਪ੍ਰਧਾਨ ਵੀ ਹਾਂ, ਤੇ ਸਾਡੀ ਮਾਰਕੀਟ ਤਿੰਨ ਸੌ ਬਾਈ ਦੁਕਾਨਾਂ, ਆਲਰੇਡੀ ਸਾਡੀ ਪਾਰਕਿੰਗ ਪੂਰੀ ਨਹੀਂ ਹੈ।
ਹੂੰ ਹੂੰ
ਸਾਡੀ ਮਾਰਕੀਟ 'ਚ ਇੱਕੋ ਐਂਟਰੀ, ਇੱਕੋ ਐਗਜ਼ਿਟ ਹੈ। ਇਹਨਾਂ ਨੇ ਧੱਕੇ ਨਾਲ ਇੱਕ ਸੌ ਸੱਤ ਵੈਂਡਰ ਸਾਡੇ ਅੱਗੇ ਬਿਠਾਤੇ।
ਹੂੰ ਹਾਂ, ਉੱਥੇ ਤਾਂ ਬਹੁਤ ਖੈਰ ਲੱਗਦਾ ਹੈ ਹਜੂਮ।
ਇੱਕ ਸੌ ਸੱਤ ਵੈਂਡਰ ਤਾਂ ਉਹ ਬੈਠੇ ਹੋਏ ਆ ਜੀ, ਪੱਚੀ ਤੀਹ ਵੈਂਡਰ ਇਹਨਾਂ ਦੇ ਪ੍ਰਧਾਨਾਂ ਨੇ ਆਲੇ ਦੁਆਲੇ ਬਿਠਾਤੇ ਜਿਨ੍ਹਾਂ ਤੋਂ ਕਿਰਾਏ ਖਾ ਰਹੇ ਆ। ਤੀਹ ਚਾਲੀ ਮੈਂਬਰ ਜੀਆਰਡੀਆਰ ਸੈੱਲ ਨੇ ਸਟੇ ਦੇ ਕੇ ਬਿਠਾਤੇ। ਸੌ ਜਿਹੜੇ ਵੈਂਡਰ ਹੈਗੇ ਉਹ ਇਲੀਗਲ ਬੈਠੇ ਆ, ਠੀਕ ਹੈ। ਤੇ ਹੁਣ ਜਾਂ ਉੱਥੇ ਗੱਡੀ ਖੜੀ ਕਰ ਲਓ ਜਾਂ ਉਹ ਫੜੀ ਮਾਰਕੀਟ ਹੀ ਬਣ ਗਈ, ਠੀਕ ਹੈ, ਸਮਾਰਟ ਸਿਟੀ ਤਾਂ ਰਹੀ ਨਹੀਂ।
ਹੂੰ ਹੂੰ
ਔਰ ਇਹੀ ਉੱਨੀ ਸਦਰ ਬਾਜ਼ਾਰ ਦਾ ਹਾਲ ਹੈ, ਇਹੀ ਕ੍ਰਿਸ਼ਨਾ ਮਾਰਕੀਟ ਦਾ ਹਾਲ ਹੈ, ਇਹੀ ਪੰਦਰਾਂ ਚ ਪਟੇਲ ਮਾਰਕੀਟ ਦਾ ਹਾਲ ਹੈ।
ਹੂੰ
ਤੇ ਅਸੀਂ ਅਗਰ ਇੱਕ ਇੱਟ ਪੱਟ ਕੇ ਲਗਾਣੀ ਹੈ ਘਰ ਦੀ ਜਾਂ ਅਸੀਂ ਕੋਈ ਚੇਂਜ ਕਰਾਉਣਾ ਚਾਹੁੰਦੇ ਹਾਂ ਆਪਣੇ ਘਰ 'ਚ, ਤੇ ਅਫਸਰ ਦੋ ਮਿੰਟ ਤੋਂ ਪਹਿਲੇ ਲਿਖ ਦਿੱਤਾ ਹੈਰੀਟੇਜ,
ਹਾਂ, ਇਹ ਕਮੇਟੀ ਨੂੰ ਲੈ ਕੇ ਤਾਂ ਹਾਈ ਕੋਰਟ ਤੱਕ ਨੇ ਵੀ ਟਿੱਪਣੀ ਕਰਤੀ ਸੀ।
ਠੀਕ ਹੈ ਜੀ, ਹੈਰੀਟੇਜ। ਕਿਆ ਟਾਊਨ ਵੈਂਡਿੰਗ ਐਕਟ ਦੇ ਹੈਰੀਟੇਜ ਜਾਂ ਸੁਪਰੀਮ ਕੋਰਟ ਦਾ ਜਿਹੜਾ ਜੱਜਮੈਂਟ ਹੈ ਉਹ ਕੋਈ ਇੰਪਲੀਮੈਂਟ ਇੰਪਲੀਮੈਂਟ ਨਹੀਂ ਕਰਦੀ? ਇਹ ਸਿਰਫ ਆਮ ਆਮ ਬੰਦੇ ਦੇ ਮਿਡਲ ਕਲਾਸ ਤੇ ਇੰਪਲੀਮੈਂਟ ਕਰਦੀ ਹੈ। ਕਿਆ ਇਹਨਾਂ ਨੇ ਜਦੋਂ ਵੈਂਡਿੰਗ ਜ਼ੋਨ ਬਣਾਏ ਇਸ ਚੀਜ਼ ਦਾ ਧਿਆਨ ਰੱਖਿਆ?
ਹੂੰ ਹੂੰ
ਮੈਨੂੰ ਅੱਜ ਵੀ ਪਤਾ ਹੈ, ਮੈਂ ਚੀਫ ਆਰਕੀਟੈਕਟ ਸਾਹਿਬ ਨੂੰ ਮਿਲਿਆ ਸੀਗਾ, ਸੇਤੀਆ ਜੀ ਨੂੰ। ਸੇਤੀਆ ਜੀ ਕਹਿੰਦੇ ਵੀ ਮੈਂ ਤਾਂ ਤੁਹਾਡੇ ਮਾਰਕੀਟ ਦੇ ਫਰੰਟ ਤੇ ਅਪਰੂਵਲ ਹੀ ਨਹੀਂ ਦਿੱਤੀ ਕਦੀ
ਅੱਛਾ, ਵੀ ਉੱਥੇ ਬੈਠਣਗੇ।
ਵੈਂਡਿੰਗ ਜ਼ੋਨ ਬਣਾਉਣ ਦੀ, ਔਰ ਐਕਟ ਕਹਿੰਦਾ ਵੀ ਤੁਹਾਨੂੰ ਚੀਫ ਆਰਕੀਟੈਕਟ ਦੀ ਅਪਰੂਵਲ ਚਾਹੀਦੀ ਹੈ।
ਹੂੰ
ਤੇ ਇਹ ਧੱਕਾ ਹੀ ਹੈ ਨਾ, ਇਹਦੇ ਪਿੱਛੇ ਕੋਈ ਨਾ ਕੋਈ ਤਾਂ ਐਸੀ ਤਾਕਤ ਹੈ ਜਿਹੜੀ ਅਫਸਰਾਂ ਨੂੰ ਗਲਤ ਕਰਨ ਤੇ ਮਜਬੂਰ ਕਰ ਰਹੀ ਹੈ।
ਹੁਣ ਇਹਦੇ 'ਚ ਜੇ ਦੇਖਿਆ ਜਾਵੇ, ਜਿਹੜਾ ਇਹਨਾਂ ਨੇ ਢਾਈ ਲੱਖ ਰੁਪਇਆ ਖਰਚਾ, ਉਹ ਖਰਚਾ ਕਾਹਦੇ ਤੇ ਸੀਗਾ? ਇਹੀ ਅਲਾਟਮੈਂਟ ਵਗੈਰਾ ਤੇ, ਰੰਗ ਰੋਗਨ ਕਰਨ ਤੇ, ਸਾਈਟਾਂ ਬਣਾਉਣ ਤੇ?
ਸਰ ਇਹ ਵੀ ਇਹ ਵੀ ਇਹ ਵੀ ਸੁਣੋ, ਇਹ ਮੇਰੇ ਕੋਲ ਦੋ ਹਜ਼ਾਰ R T I ਚ ਕਢਾਈ ਹੋਈ ਦੋ ਹਜ਼ਾਰ ਬਾਈ ਤੱਕ ਦੀ ਸਟੇਟਮੈਂਟ ਹੈਗੀ ਹੈ।
ਕਦੋਂ ਤੋਂ ਕਦੋਂ ਤੱਕ ਦੀ ਹੈ ਇਹ? ਸਤਾਰਾਂ
ਇਹ ਹੈਗੀ ਜੀ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੀ,
ਮਾਰਚ ਦੋ ਹਜ਼ਾਰ ਬਾਈ ਤੱਕ, ਅਕਤੂਬਰ ਸਤਾਰਾਂ ਤੋਂ
ਬਾਈ ਤੱਕ ਦੀ, ਅਕਤੂਬਰ ਸਤਾਰਾਂ ਤੋਂ ਛੱਤੀ ਕਰੋੜ ਪਚਵੰਜਾ ਲੱਖ ਸੈਂਤੀ ਹਜ਼ਾਰ ਚਾਰ ਸੌ ਸਤਾਸੀ ਰੁਪਈਆ ਇਹਨਾਂ ਕੋਲ ਇਕੱਠਾ ਹੋਇਆ
ਇੰਨਾ ਪੈਸਾ ਇਕੱਠਾ ਹੋਇਆ ਇਹਨਾਂ ਕੋਲ ਫੀਸਾਂ ਦੇ ਰੂਪ 'ਚ, ਜਿਹੜੀ ਜੈਨੂਅਨ ਪਰਚੀ ਕੱਟਦੀ ਹੈ।
ਫੀਸਾਂ ਦੇ ਰੂਪ 'ਚ। ਜੇ ਉਹ ਤਾਂ ਔਨ ਅਕਾਊਂਟ ਪੈਸਾ ਆਉਂਦਾ, ਸੰਪਰਕ ਹੀ ਜਮ੍ਹਾਂ ਹੁੰਦਾ, ਇਹਦੇ 'ਚ ਤਾਂ ਕੋਈ ਹੇਰਾਫੇਰੀ ਹੋ ਨਹੀਂ ਸਕਦੀ।
ਹੂੰ
ਔਰ ਇਹ ਪੈਸਾ ਜਿਹੜਾ ਸੀਗਾ as per act town vendor zone ਦੀ ਵੈਲਫੇਅਰ ਲਈ ਜਾਂ ਉਹਨੂੰ ਸਮਾਰਟ ਬਣਾਉਣ ਲਈ ਯੂਜ਼ ਕੀਤਾ ਜਾਣਾ ਸੀਗਾ, ਔਰ ਇਹਨਾਂ ਨੂੰ ਕਦੀ ਜ਼ਰੂਰਤ ਹੀ ਨਹੀਂ ਮਹਿਸੂਸ ਹੋਈ।
ਹੂੰ
ਪੰਜ ਸਾਲਾਂ 'ਚ ਇਹਨਾਂ ਨੇ ਦੋ ਲੱਖ ਤਿਹੱਤਰ ਹਜ਼ਾਰ ਛੇ ਸੌ ਪੱਚੀ ਰੁਪਏ ਖਰਚ ਕੀਤਾ ਸਿਰਫ।
ਜਿਹੜਾ ਆਇਆ ਛੱਤੀ ਕਰੋੜ ਲਗਭਗ ਤੇ ਹੋਇਆ ਖਰਚ ਤਿੰਨ ਲੱਖ ਲਗਭਗ।
ਹਾਂ, ਔਰ ਹੁਣ ਇਹਦੇ 'ਚ ਮਜ਼ੇ ਦੀ ਗੱਲ ਕੀ ਹੈ ਕਿ ਛੱਤੀ ਕਰੋੜ ਤਾਂ ਇਹ ਹੈ ਜਿਹੜਾ ਕਾਰਪੋਰੇਸ਼ਨ ਕੋਲ ਆਇਆ, ਠੀਕ ਹੈ। ਇਹਨਾਂ ਦੇ ਹਿਸਾਬ ਨਾਲ ਇਹਨਾਂ ਦੇ ਰਜਿਸਟਰਡ ਵੈਂਡਰ ਹੁਣ ਰਹਿ ਗਏ ਆ ਪੈਂਤੀ ਸੌ ਛਿਆਨਵੇਂ,
ਉਦੋਂ ਕਿੰਨੇ ਸੀ ਪਹਿਲਾਂ?
ਦਸ ਹਜ਼ਾਰ ਨੌ ਸੌ ਤਿੰਨ,
ਅੱਛਾ, ਉਹਦੇ ਚੋਂ ਪੈਂਤੀ ਸੌ ਰਹਿ ਗਿਆ ਬੰਦਾ।
ਪੈਂਤੀ ਸੌ ਛਿਆਨਵੇਂ ਰਹਿ ਗਿਆ। ਔਰ ਤੁਸੀਂ ਅੱਜ ਸ਼ਹਿਰ ਘੁੰਮ ਕੇ ਦੇਖ ਲਓ, ਪੱਚੀ ਹਜ਼ਾਰ ਤੋਂ ਉੱਪਰ ਵੈਂਡਰ ਬੈਠਾ ਹੈਗਾ।
ਮੈਂ ਇਹ ਕਹਿਣ ਲੱਗਿਆ ਸੀ ਵੀ ਬੰਦਾ ਤਾਂ ਵਧਿਆ, ਘਟ ਕਿਵੇਂ ਗਿਆ ਫਿਰ ਕਾਗਜ਼ਾਂ 'ਚ?
ਪੱਚੀ ਹਜ਼ਾਰ ਬੰਦਾ ਬੈਠਾ ਹੈ।
ਹੂੰ
ਹੁਣ ਅਗਰ ਇੱਕ ਨੰਬਰ 'ਚ ਗਵਰਨਮੈਂਟ ਕੋਲ ਛੱਤੀ ਕਰੋੜ ਇਕੱਠਾ ਹੋਇਆ ਹੈ ਔਰ ਪੈਂਤੀ ਸੌ ਛਿਆਨਵੇਂ ਵੈਂਡਰਾਂ ਦਾ, ਇੱਕੀ ਹਜ਼ਾਰ ਵੈਂਡਰਾਂ ਦਾ, ਬਾਕੀ ਵੈਂਡਰਾਂ ਦਾ ਪੈਸਾ ਕੌਣ ਇਕੱਠਾ ਕਰ ਰਿਹਾ ਔਰ ਕਿੰਨਾ ਰੁਪਈਆ ਹੋਏਗਾ, ਸੋਚੋ ਤੁਸੀਂ।
ਹੂੰ ਉਹ ਉਹਦੇ 'ਚ ਫਿਰ ਅ, ਭਾਵੇਂ ਪਰਚੀ ਕੱਟਦੀ ਆ, ਭਾਵੇਂ ਵੀ ਵੈਸੇ ਹੱਥੋਂ ਫੜਿਆ ਗਿਆ।
ਸਰ, ਕੋਈ ਪਰਚੀ ਨਹੀਂ ਕੱਟਦੀ। ਇਹ ਜਿਹੜੇ ਟਾਊਨ ਵੈਂਡਿੰਗ ਮੈਂਬਰ ਬਣਾਏ ਆ, ਸੋ ਕਾਲਡ ਮੈਂਬਰ ਬਣਾਏ ਹੈ, ਇਹ ਮੈਂਬਰ ਹੀ ਆਪਣੇ ਇਹ ਚਾਹੁੰਦੇ ਆ ਵੀ ਸਾਡੇ ਹਿਸਾਬ ਨਾਲ ਟਾਊਨ ਸਟਰੀਟ ਵੈਂਡਿੰਗ ਐਕਟ ਚੱਲੇਗਾ, ਅਸੀਂ ਜੋ ਮਰਜ਼ੀ ਕਰੀਏ, ਜਿੱਦਾਂ ਮਰਜ਼ੀ ਕਰੀਏ। ਮੈਂ ਹੈਰਾਨ ਆ ਕਿ ਅਫਸਰ ਇਹਨਾਂ ਤੇ ਐਕਸ਼ਨ ਨਹੀਂ ਲੈਂਦੇ, ਪੁੱਛਦੇ ਨਹੀਂ ਇਹਨਾਂ ਨੂੰ।
ਇਹਦੇ 'ਚ ਫਿਰ ਜੇ ਲਾਇਆ ਜਾਵੇ ਜੀ, ਜੇ ਅ, ਜਿਹੜੇ ਹਿਸਾਬ ਦੇ ਨਾਲ ਹੁਣ ਬੰਦਾ ਬੈਠਾ ਹੈ, ਜਿਵੇਂ ਇਹ ਛੱਤੀ ਕਰੋੜ ਦੀ ਫਿਗਰ ਹੈ ਇੱਕ ਅ, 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 ਬਾਈ ਦੀ, ਜਿਵੇਂ ਕਿ ਸਤਾਰਾਂ ਤੋਂ ਲੈ ਕੇ ਬਾਈ ਤੱਕ ਦੀ, ਅ, ਬਾਈ ਤੋਂ ਬਾਅਦ ਜੇ ਦੇਖਿਆ ਜਾਵੇ ਇੱਕ ਜਿਹੜਾ ਇਹਦਾ ਖ- ਸਮਾਂ ਕਦੋਂ ਖਤਮ ਹੋ ਗਿਆ, ਜਿਹੜੀ ਇਹ ਪੰਜ ਸਾਲ ਤੱਕ ਦੀ ਸੀਗੀ?
ਸਰ, ਇਹ ਦੋ ਹਜ਼ਾਰ ਸਤਾਰਾਂ ਚ ਇਹਨਾਂ ਨੇ ਲਾਇਸੈਂਸ ਬਣਾਏ ਸੀਗੇ, ਮੈਂ ਉਹਦਾ ਵੀ ਪ੍ਰੂਫ ਦੇ ਦਿੰਦਾ ਤੁਹਾਨੂੰ।
ਹੂੰ
ਆਹ ਦੇਖੋ,
ਉਹ ਬਾਈ ਤੱਕ ਖਤਮ ਹੋ ਗਏ ਕਹਿਣ ਦਾ ਮਤਲਬ।
ਉਹ ਸਰ ਦਸੰਬਰ ਦੋ ਹਜ਼ਾਰ ਬਾਈ ਚ ਖਤਮ ਹੋ ਗਏ, ਉਹਦੀ ਪੰਜ ਸਾਲ ਵੈਲਿਡਿਟੀ ਸੀ।
ਹੂੰ
ਔਰ ਐਸ ਪਰ ਇਹਨਾਂ ਦੇ ਐਕਟ ਦੇ ਹਿਸਾਬ ਨਾਲ ਹੀ ਦੱਸ ਰਿਹਾ ਮੈਂ, ਚਾਹੇ ਉਹ ਦੋ ਹਜ਼ਾਰ ਚਾਰ ਦਾ ਸੈਂਟਰ ਗਵਰਨਮੈਂਟ ਦਾ ਐਕਟ ਹੈ, ਚਾਹੇ ਦੋ ਹਜ਼ਾਰ ਅਠਾਰਾਂ ਦੇ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਬਾਇਲਾਜ਼ ਹੈ, ਪੰਜ ਸਾਲ ਬਾਅਦ ਇਹਨਾਂ ਨੂੰ ਦੁਬਾਰਾ ਸਰਵੇਖਣ ਜ਼ਰੂਰੀ ਹੈ।
ਹੂੰ ਹੂੰ
ਠੀਕ ਹੈ, ਸਰਵੇ ਹੋਣਾ ਜ਼ਰੂਰੀ ਹੈ।
ਦੁਬਾਰੇ ਸਰਵੇ ਹੋਣਾ। ਫਿਰ ਹੁਣ ਤਾਂ ਚੌਵੀ ਚੱਲਦੀ ਹੈ।
ਸਰ, ਉਹਨਾਂ ਨੂੰ ਜਿਹੜੇ ਜਿਨ੍ਹਾਂ ਨੇ ਸਰਵੇ ਕਰਨਾ, ਜਿਨ੍ਹਾਂ ਨੇ ਕੰਮ ਕਰਨਾ, ਉਹਨਾਂ ਨੂੰ ਪੈਸੇ ਪਹੁੰਚੀ ਜਾਂਦੇ। ਅਗਲੇ ਕਹਿੰਦੇ ਠੀਕ ਹੈ, ਕਮਾਊ ਪੁੱਤ ਬੈਠੇ ਆ, ਸਾਨੂੰ ਲੋੜ ਕੀ ਹੈ ਨਵੇਂ ਪੁੱਤ ਦੀ? ਉਹ ਪਤਾ ਨਹੀਂ ਕਮਾਈ ਦੇਗਾ ਕਿ ਨਹੀਂ ਦੇਗਾ।
ਹੂੰ
ਜਿਹੜੇ ਬੈਠੇ ਆ, ਘਰ ਬੈਠੇ ਦੇਈ ਜਾਂਦੇ ਹੈਗੇ ਆ। ਹੁਣ ਸੱਤ ਤਰੀਕ ਨੂੰ ਕਮਿਸ਼ਨਰ ਸਾਹਿਬ ਨੇ ਟਾਊਨ ਵੈਂਡਿੰਗ ਕਮੇਟੀ ਦੀ ਮੀਟਿੰਗ ਰੱਖੀ ਹੈ। ਤੁਹਾਨੂੰ ਹੋਰ ਨਵੀਂ ਗੱਲ ਦੱਸ ਦਿੰਦਾ ਵੀ ਜਿਹੜੇ ਪੱਚੀ ਹਜ਼ਾਰ ਬੈਠੇ, ਉਹਨਾਂ ਦੀ ਤਾਂ ਇਨਕੁਆਇਰੀ ਕਿਆ ਹੋਣੀ ਸੀ,
ਹੂੰ
ਛਪੰਜਾ ਮੈਂਬਰ ਨਵੇਂ ਪਾਤੇ ਵੀ ਇਹਨਾਂ ਦਾ ਸਰਵੇ ਨਹੀਂ ਹੋਇਆ ਸੀ, ਇਹਨਾਂ ਨੂੰ ਵੀ ਅੱਡੇ ਦਿਓ।
ਅੱਛਾ, ਇਹ ਵਿੱਚ ਹੋਰ ਸ਼ਾਮਲ ਕਰ ਲਓ ਹਜੇ।
ਹਾਂ, ਉਹਦਾ ਏਜੰਡਾ ਰੱਖਿਆ ਗਿਆ ਹੈਗਾ। ਫਿਰ ਤਾਂ ਅਸੀਂ ਸਾਰੇ ਹੁਣ ਸੱਤ ਤਰੀਕ ਨੂੰ ਇਕੱਠੇ ਹੋ ਕੇ, ਜਿੰਨੀ ਵੀ ਸਾਡੀ ਮਾਰਕੀਟ ਹੈਗੀ ਆ, ਅਸੀਂ ਸਾਰੇ ਇਕੱਠੇ ਹੋ ਕੇ ਕਮਿਸ਼ਨਰ ਸਾਹਿਬ ਦੇ ਆਫਿਸ ਦੇ ਬਾਹਰ ਧਰਨਾ ਦੇ ਰਹੇ ਹਾਂ ਵੀ ਠੀਕ ਹੈ ਜੀ, ਅਸੀਂ ਵੀ ਗਰੀਬ ਆਦਮੀ ਹਾਂ, ਸਾਨੂੰ ਵੀ ਇੱਕ ਇੱਕ ਅੱਡਾ ਦੇ ਦਿਓ।
ਇਹਦੇ 'ਚ ਅ, ਮੈਂ ਉੱਥੇ ਆਉਣ ਲੱਗਾ ਸੀ, ਆਮ ਵਪਾਰੀ ਕਿੱਡਾ ਕੁ ਪਰੇਸ਼ਾਨ ਹੋ ਰਿਹਾ, ਉਹਨੂੰ ਕੀ ਇਫੈਕਟ ਪੈ ਰਿਹਾ ਹੈ ਵੀ ਜੇਕਰ ਅਲੋਟਡ ਸਾਈਟ ਤੇ ਤਾਂ ਚਲੋ ਕੀ ਬੈਠਣਾ ਹੈ, ਅਗਲਾ ਕਹਿੰਦਾ ਵੀ ਉੱਥੇ ਅ, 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 ਕਾ- ਸਾਡਾ ਕੰਮ ਨਹੀਂ ਚੱਲਦਾ, ਉਹ ਹਵਾਲਾ ਦੇ ਦਿੰਦੇ ਨੇ, ਪਰ ਜਿਹੜਾ ਆਮ ਵਪਾਰੀ ਹੈ, ਬੂਥ ਨੇਗੇ, ਅ, ਉਦੋਂ ਬਾਅਦ ਦੇ ਵਿੱਚ ਦੁਕਾਨਦਾਰ ਨੇ, ਉਹਨਾਂ ਤੇ ਕਿੰਨਾ ਇਫੈਕਟ ਪੈਂਦਾ ਇਸ ਚੀਜ਼ ਦਾ?
ਸਰ, ਜਿਹੜਾ ਦੁਕਾਨਦਾਰ ਹੈਗਾ, ਮੈਂ ਆਪਣੀ ਮਾਰਕੀਟ ਦਾ ਐਗਜ਼ਾਮਪਲ ਦਿੰਨਾ, ਉੱਥੇ ਅਗਰ ਕੋਈ ਕਿਰਾਏਦਾਰ ਹੈ, ਉਹ ਸੱਤਰ ਅੱਸੀ ਹਜ਼ਾਰ ਰੁਪਏ ਕਿਰਾਇਆ ਵੀ ਦੇ ਰਿਹਾ ਹੈਗਾ, ਜੀ ਐਸ ਟੀ ਵੀ ਪੇ ਕਰ ਰਿਹਾ, ਨੌਕਰਾਂ ਦੀ ਸੈਲਰੀ ਵੀ ਪੇ ਕਰ ਰਿਹਾ, ਬਿਜਲੀ ਪਾਣੀ ਵੀ ਪੇ ਕਰ ਰਿਹਾ ਹੈਗਾ, ਪ੍ਰੋਪਰਟੀ ਟੈਕਸ ਵੀ ਪੇ ਕਰ ਰਿਹਾ ਹੈਗਾ, ਜੋ ਵੀ ਗਵਰਨਮੈਂਟ ਦੇ ਟੈਕਸ ਹੈ ਉਹ ਸਾਰੇ, ਗਾਰਬੇਜ ਕਲੈਕਸ਼ਨ ਵੀ ਦੇ ਰਿਹਾ ਹੈਗਾ, ਐਵਰੀਥਿੰਗ ਟੈਕਸ ਪੇ ਕਰ ਰਿਹਾ।
ਹੂੰ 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 ਹੂੰ
ਸਾਡੇ ਕੋਲ ਇੱਕ ਚੀਜ਼ ਪੰਜ ਸੌ ਰੁਪਏ ਦੀ ਆਂਦੀ ਹੈ ਤਾਂ ਉਹ ਸੱਤ ਸੌ ਦੀ ਵੇਚੇਗਾ ਤਾਂ ਉਹਦੇ ਖਰਚੇ ਪੂਰੇ ਹੋਣੇ ਆ।
ਵਿਦ ਸਾਰੇ ਖਰਚੇ ਪਾ ਕੇ।
ਠੀਕ ਹੈ, ਇਹਨਾਂ ਕੋਲ ਪੰਜ ਸੌ ਦੀ ਆਂਦੀ ਹੈ, ਛੇ ਸੌ ਦੀ ਵੇਚ ਦਿੰਦੇ, ਸਾਹਮਣੇ ਸੇਮ ਟ੍ਰੇਡ ਦੇ ਬੰਦੇ ਬਿਠਾਤੇ।
ਫਿਰ ਦੁਕਾਨ ਤੋਂ ਲਊਗਾ ਕਿਉਂ ਕੋਈ?
ਇਹ ਵੀ ਇਹ ਵੀ ਬੜਾ ਵੱਡਾ ਸਕੈਮ ਹੈਗਾ। ਕਦੀ ਗਵਰਨਮੈਂਟ ਨੇ ਇਸ ਤੇ, ਇਹ ਗਵਰਨਮੈਂਟ ਦਾ ਸਰ ਇੰਨਾ ਵੱਡਾ ਰੈਵਨਿਊ ਖਾਇਆ ਹੈ, ਇੰਨਾ ਵੱਡਾ ਰੈਵਨਿਊ ਖਾਇਆ ਹੈ ਕਿ ਮੈਂ ਤੁਹਾਨੂੰ ਸਮਝਾ ਨਹੀਂ ਸਕਦਾ। ਤੁਹਾਡੇ ਇਹ ਨਾ ਕੈਲਕੂਲੇਟਰ ਫਟ ਜੂਗਾ।
ਹੂੰ
ਬਾਈ ਸੈਕਟਰ ਦੇ ਅੰਦਰ ਇੱਕ ਸੌ ਸੱਤ ਵੈਂਡਰ ਬੈਠੇ ਆ। ਮੈਂ ਸਿਰਫ ਬਾਈ ਸੈਕਟਰ ਦਾ ਐਗਜ਼ਾਮਪਲ ਦਿੰਨਾ। ਕੋਈ ਵੀ ਐਸਾ ਵੈਂਡਰ ਨਹੀਂ ਹੈ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਖੜ ਕੇ ਦੇਖ ਲਓ, ਜਿਹਦੀ ਪੈਂਤੀ ਹਜ਼ਾਰ ਤੋਂ ਥੱਲੇ ਸੇਲ ਹੋਵੇ।
ਹੂੰ
ਹੁਣ ਸਰਦੀ ਦਾ ਸੀਜ਼ਨ, ਅੱਜ ਨਵਰਾਤਰੇ ਸਟਾਰਟ ਹੋ ਗਏ, ਇੱਕ ਇੱਕ ਲੱਖ ਰੁਪਏ ਦਾ ਗੱਲਾ ਹੈਗਾ, ਡੇਢ ਡੇਢ ਲੱਖ ਰੁਪਏ ਦਾ ਗੱਲਾ ਹੈ।
ਹੂੰ ਨਹੀਂ, ਇਹ ਦੁਕਾਨ ਵਾਲੇ ਦਾ ਜਾਂ ਫੜੀ ਵਾਲੇ ਦਾ?
ਫੜੀ ਵਾਲੇ ਦਾ ਸਰ। ਇੱਕ ਤੋਂ ਡੇਢ ਲੱਖ ਰੁਪਏ ਕਿਰਾਏ ਤੇ ਅੱਡੇ ਚੜੇ ਹੋਏ, ਸੱਤਰ ਪਰਸੈਂਟ ਅੱਡੇ ਕਿਰਾਏ ਤੇ ਹੈ।
ਯਾਨੀ ਕਿ ਜਿਹਦੇ ਕੋਲ ਕਿਰਾਏ ਤੇ ਚੜਿਆ ਲੱਖ ਰੁਪਏ ਤਾਂ it means ਉਹਦੇ ਕੋਲ ਆ ਹੀ ਰਿਹਾ, ਉਦੋਂ ਵੱਧ ਉਹ ਕਮਾਉਣ ਵਾਸਤੇ ਕਰ ਲੱਗਿਆ ਹੋਇਆ।
ਨੈਚੁਰਲੀ ਲੱਖ ਰੁਪਏ ਕਿਰਾਇਆ ਹੈਗਾ, ਪੈਂਤੀ ਹਜ਼ਾਰ ਰੁਪਏ ਮਰੀ ਤੋਂ ਮਰੀ ਸੇਲ ਹੈ। ਜਦੋਂ ਆਪਾਂ ਕਹਿ ਦਈਏ ਨਾ ਵੀ ਬਿਲਕੁਲ ਇੱਕ ਦਿਨ ਦੀ ਸਰ, ਇੱਕ ਦਿਨ ਦੀ।
ਇਹ ਦਿਨ ਦੀ ਕਹਿ ਰਹੇ ਹੋ, ਮਹੀਨੇ ਦੀ?
ਮਰੇ ਤੋਂ ਮਰੀ ਵੀ ਬੰਦਾ ਹੈ ਹੀ ਨਿਗਾਹ ਕੀ ਨਹੀਂ ਹੈ, ਤੇ ਪੈਂਤੀ ਹਜ਼ਾਰ ਰੁਪਏ ਮਰੀ ਤੋਂ ਮਰੀ ਸੇਲ ਹੈ। ਚਾਹੇ ਉਹ ਸਾਰਾ ਮੋਬਾਈਲ ਦੇ ਕਵਰ ਵੇਚ ਰਿਹਾ, ਉਹਨੂੰ ਛੱਡੋ, ਇੱਕ ਜਿਹੜਾ ਬੰਦਾ ਉਹ ਫੜੀ 'ਚ ਹੱਥ 'ਚ ਸਮਾਨ ਲੈ ਕੇ ਵੇਚਦਾ ਹੈਗਾ, ਠੀਕ ਹੈ,
ਹੂੰ ਹਾਂ, ਉਹ ਜਿਹੜੇ ਕੋਈ ਜਿਵੇਂ ਕਹੀਏ ਕੋਈ ਪਾਇਦਾਨ ਵਗੈਰਾ ਲਈ ਫਿਰਦਾ।
ਹਾਂ, ਪੰਜਾਹ ਸੱਠ ਤਾਂ ਸਾਡੀ ਮਾਰਕੀਟ ਇਹ ਘੁੰਮ ਰਹੇ ਹੁੰਦੇ ਆ, ਠੀਕ ਹੈ।
ਹੂੰ
ਉਹ ਪੰਜ ਸੌ ਰੁਪਏ ਦੀ ਪੈਨ ਡਰਾਈਵ ਕਹਿਣਗੇ, ਦੋ ਸੌ ਦੀ ਦੇ ਦੇਣਗੇ, ਉਹਦੇ 'ਚ ਵੀ ਡੇਢ ਸੌ ਉਹਨਾਂ ਦੇ ਹੈ। ਤੇ ਤੁਸੀਂ ਉਹ ਦੇਖ ਲਓ, ਉਹਦੀ ਵੀ ਦਸ ਹਜ਼ਾਰ ਦੀ ਸੇਲ ਹੈ ਸ਼ਾਮ ਨੂੰ, ਉਹ ਫਿਗਰ ਕਿੱਥੇ ਜਾਂਦੀ ਹੈ? ਤੇ ਪੈਂਤੀ ਹਜ਼ਾਰ ਇੰਟੂ ਇੱਕ ਸੌ ਸੱਤ ਕਰ ਲਓ,
ਹੂੰ
ਇਹ ਸੈਂਤੀ ਲੱਖ ਪੰਤਾਲੀ ਹਜ਼ਾਰ ਰੁਪਏ ਪਰ ਡੇ ਦੀ ਇੱਕ ਮਾਰਕੀਟ ਦੀ ਮਿਨੀਮਮ ਸੇਲ ਹੈ ਫੜੀ ਵਾਲੇ ਦੀ।
ਫੜੀ ਵਾਲੇ ਦੀ।
ਇੰਟੂ ਤੀਹ ਕਰ ਲਓ, ਗਿਆਰਾਂ ਕਰੋੜ ਤੇਈ ਲੱਖ ਪੰਜਾਹ ਹਜ਼ਾਰ ਰੁਪਏ ਸੇਲ ਹੋ ਗਈ ਇੱਕ ਮਹੀਨੇ ਦੀ,
ਮਾੜੇ ਤੇੜੇ ਸ਼ਹਿਰ ਦੇ ਕਿਸੇ ਵੱਡੇ ਸ਼ੋਰੂਮ ਵਾਲੇ ਦੀ ਨਹੀਂ ਜਾਂਦੀ ਇੰਨੀ ਸੇਲ।
ਠੀਕ ਹੈ ਜੀ। ਹੁਣ ਇਹਦੀ ਕਰ ਲਓ ਤੁਸੀਂ ਸਾਲ ਦੀ, ਇਹ ਹੋ ਗਈ ਜੀ ਇੱਕ ਸੌ ਚੌਂਤੀ ਕਰੋੜ ਬਿਆਸੀ ਲੱਖ
ਇਹ ਤਾਂ ਚੰਗਾ ਤਗੜਾ ਟਰਨਓਵਰ ਹੈ ਇੱਕ।
ਸਰ। ਔਰ ਇਹਦੇ ਚ ਸਕੈਮ ਤਾਂ ਦੇਖ ਲਓ, ਕਿਹੜਾ ਇੱਕ ਸੌ ਚੌਂਤੀ ਕਰੋੜ ਰੁਪਏ ਦਾ ਜੀਐਸਟੀ ਪੇ ਕਰ ਰਿਹਾ, ਕਿਹੜਾ ਇਨਕਮ ਟੈਕਸ ਪੇ ਕਰ ਰਿਹਾ ਹੈ?
ਹੂੰ
ਕੋਈ ਟੈਕਸ ਦੇ ਰਿਹਾ ਗਵਰਨਮੈਂਟ ਨੂੰ? ਔਰ ਜਿੰਨਾ ਮਾਲ ਅੱਡੇ ਤੇ ਪਿਆ, ਉਨੀ ਉਹਦੇ ਅੱਗੇ ਗੱਡੀ ਖੜੀ ਹੈ, ਉਹ ਭਰੀ ਹੋਈ ਹੈ ਮਾਲ ਦੀ।
ਹਾਂ, ਆਮ ਤੌਰ ਤੇ ਗੱਡੀਆਂ ਖੜੀਆਂ ਨੇ ਖੈਰ ਉਹ ਤਾਂ ਸਾਰੇ ਜਗ੍ਹਾ ਤੇ ਹੀ ਨੇ।
ਸਰ, ਜਿੰਨੇ ਇੱਕ ਸੌ ਸੱਤ ਦੇ ਇੱਕ ਸੌ ਸੱਤ ਵੈਂਡਰਾਂ ਕੋਲ ਆਪਣੀ ਗੱਡੀਆਂ, ਠੀਕ ਹੈ, ਸਭ ਮਾਲ ਦੀ ਭਰ ਕੇ ਲਿਆਂਦੇ ਆ, ਠੀਕ ਹੈ, ਕਿਉਂਕਿ ਉੱਥੇ ਜਿੰਨੀ ਕੁ ਜਗ੍ਹਾ ਹੈਗੀ ਓਨਾ ਕੁ ਰੱਖਦੇ ਆ, ਵਿਕ ਗਿਆ ਫਿਰ ਗੱਡੀ ਚੋਂ ਕੱਢਿਆ, ਵੇਚਤਾ।
ਹੂੰ ਹੂੰ
ਔਰ ਜਿੰਨੇ ਉੱਥੇ ਸਰ ਵੈਂਡਰ ਬੈਠੇ ਹੈ, ਕਿਸੇ ਵੀ ਜਿਹੜਾ ਸਰਟੀਫਿਕੇਟ ਹੋਲਡਰ ਹੈ, ਦਸ ਪਰਸੈਂਟ ਤੋਂ ਇਲਾਵਾ ਕਿਸੇ ਦਾ ਆਪਣਾ ਬਾਰਕੋਡ ਨਹੀਂ ਲੱਗਿਆ ਹੋਇਆ।
ਹੂੰ ਜਿਹੜੇ ਮੂਹਰੇ ਜਿਹਤੇ ਪੇ ਹੁੰਦਾ, ਜਿਵੇਂ ਆਪਾਂ ਗੂਗਲ ਪੇ ਵਗੈਰਾ।
ਜਿਸ ਤੇ ਆਪਾਂ ਗੂਗਲ ਪੇ ਗੂਗਲ ਪੇ ਵਗੈਰਾ ਕਰਦੇ ਆ, ਪੇਟੀਐਮ ਕਰਦੇ ਆ, ਕਿਸੇ ਦਾ ਵੀ ਆਪਣਾ ਨਹੀਂ ਹੈ
ਇਹਦਾ ਵੈਸੇ ਕੋਈ ਖਾਸ ਕਾਰਨ ਕਹਿੰਦੇ ਹੋ ਵੀ ਤਾਂ ਜਾਣ ਕੇ ਨਹੀਂ ਲਾਇਆ ਹੋਇਆ ਜਾਂ ਵੈਸੇ ਹੀ?
ਸਰ। ਇਹ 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 ਸਰ ਮਨੀ ਲਾਂਡਰਿੰਗ ਹੈ। ਅਗਰ ਮੰਨ ਲਓ ਮੇਰੀ ਸੇਲ ਪੈਂਤੀ ਹਜ਼ਾਰ ਰੁਪਏ ਦੀ ਹੈ, ਮੈਂ ਆਪਣੇ ਅਕਾਊਂਟ 'ਚ ਡੇਲੀ ਸੇਲ ਪਵਾ ਰਿਹਾ, ਉਹ ਕਿਸੇ ਕਦੀ ਨਾ ਕਦੀ ਨਜ਼ਰ 'ਚ ਆ ਜਾਊਗੀ।
ਅੱਛਾ, ਇੱਥੇ ਤੱਕ ਉਹ ਸੋਚਦੇ ਨੇ ਫੜੀ ਵਾਲੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਵੀ ਇਹਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ।
ਸਰ, ਉਹ ਸੋ ਕਾਲਡ ਫੜੀ ਵਾਲੇ ਹੈ, ਸੋ ਕਾਲਡ ਫੜੀ ਵਾਲੇ ਹੈ। ਅਗਰ ਤੁਸੀਂ ਉਹਨਾਂ ਦੀ ਜਾਂਚ ਕਰਵਾ ਲੋਗੇ ਨਾ, ਤੁਹਾਡੇ ਤੋਂ ਬਾਅਦ I T R ਭਰਦੇ ਹੋ,
ਹੂੰ ਵੀ ਚਲੋ ਫਿਰ ਸਾਡੇ ਤਾਂ ਤਾਂ ਭਰਦੇ ਹੋਣੇ ਆ,
ਤੁਹਾਡੇ ਤੋਂ ਬਾਅਦ I T R ਭਰਦੇ ਆ। ਦਸ ਦਸ ਲੱਖ ਰੁਪਏ ਦੀ I T R ਹੈ ਉਹਨਾਂ ਦੀ, ਆਪਣੀ ਕੋਠੀਆਂ ਹੈਗੀਆਂ, ਕਿਰਾਏ ਅਲੱਗ ਆਉਂਦੇ ਹੈਗੇ ਆ।
ਕਹਿਣ ਨੂੰ ਫੜੀ ਵਾਲੇ ਨੇ।
ਹਾਂ, ਤੁਹਾਡੇ ਸਮਰਾਟ ਹੋਟਲ ਦੇ ਨਾਲ ਟੈਕਸੀ ਸਟੈਂਡ ਵਾਲਾ ਹੈਗਾ, ਠੀਕ ਹੈ, ਉਹਦੇ ਨਾਮ ਤੇ ਟੈਕਸੀ ਸਟੈਂਡ ਰਜਿਸਟਰਡ ਹੈ, ਉੱਨੀ ਲੱਖ ਰੁਪਏ ਮਹੀਨੇ ਤੇ ਅੱਡਾ ਕਿਰਾਏ ਤੇ ਦਿੱਤਾ ਹੋਇਆ ਹੈ।
ਇਹ ਤਾਂ ਬੜਾ ਵੱਡਾ, ਇਹ ਕਹਦੀਏ ਇਹ ਬਿਨਾਂ ਮਿਲੀ ਭੁਗਤ ਤੋਂ ਤਾਂ ਚੱਲਦਾ ਨਹੀਂ।
ਖੰਨਾ ਖੰਨਾ ਗਿਫਟ ਸ਼ਾਪ ਹੈਗੀ, ਬਾਈ ਸੈਕਟਰ ਚਾਰ ਬੂਥ ਹੈਗੇ ਉਹਦੇ, ਠੀਕ ਹੈ? ਉਹਨੂੰ ਅੱਡਾ ਅਲਾਟ ਹੋਇਆ, ਉਹਨੇ ਕਿਰਾਏ ਤੇ ਦਿੱਤਾ ਹੋਇਆ।
ਇਹ ਔਨ ਰਿਕਾਰਡ ਹੈ ਸਾਰਾ?
ਔਨ ਰਿਕਾਰਡ ਹੈ, ਮੈਂ ਤੁਹਾਨੂੰ ਦੇ ਦੇ ਦਿੰਦਾ, ਲੈ ਲਓ, ਇਹ ਵੀ ਲਿਸਟ ਲੈ ਲਓ।
ਅੱਛਾ, ਤੁਹਾਡੇ ਕੋਲ ਤੁਹਾਡੇ ਕੋਲ ਪਈ ਹੈ ਲਿਸਟ ਉਹਦੀ।
ਹਾਂ, ਉਹ ਵੀ ਲੈ ਲਓ।
ਪਰ ਗੱਲ ਇਹ ਹੈ ਵੀ ਉਹੀ ਆ ਗਈ ਫਿਰ ਮੁਕੇਸ਼ ਜੀ, ਆਮ ਦੁਕਾਨਦਾਰ ਹੈ ਜਿਹੜਾ, ਉਹ ਕਿਉਂਕਿ ਟੈਕਸ ਵੀ ਦੇ ਰਿਹਾ ਹੈ, ਅੱਜ ਮੰਗਵਾ ਮਨਾਉਣ ਵਾਸਤੇ ਅਫਸਰਾਂ ਕੋਲ ਵੀ ਗੇੜੇ ਲਾ ਰਿਹਾ ਹੈ।
ਸਰ, ਇਹ ਐਨੇ ਕੁ ਕਾਣੇ ਹੈ। ਪਿੱਛੇ ਜੀ ਨਾ ਮੈਂ ਛੇ ਬੰਦਿਆਂ ਦੀ ਲਿਸਟ ਕੱਢੀ, ਉਹਨੂੰ ਡੀਪੀ ਸਿੰਘ ਜੀ ਨੂੰ ਵੀ ਭੇਜੀ। ਮੈਂ ਕਿਹਾ ਜੀ ਇਹ ਬੰਦੇ ਤੁਸੀਂ ਡਿਫਾਲਟਰ ਲਿਸਟ 'ਚ ਪਾਏ ਆ, ਇਹ ਮਾਲ ਕਿੱਦਾਂ ਵੇਚ ਰਹੇ ਇੱਥੇ?
ਹੂੰ
ਅਗਲੇ ਦਿਨ ਫੀਸ ਜਮ੍ਹਾਂ ਕਰਾ ਲਈ ਉਹਨਾਂ ਦੀ। ਇਸ ਤੋਂ ਵੱਡਾ ਸਬੂਤ ਕੀ ਹੋਏਗਾ? ਜਦ ਤੁਸੀਂ ਨੱਬੇ ਦਿਨ ਤੋਂ ਬਾਅਦ ਫੀਸ ਲੈ ਨਹੀਂ ਸਕਦੇ, ਤੁਸੀਂ ਇਹ ਬਾਅਦ ਚੋਂ ਫੀਸ ਕਿੱਦਾਂ ਜਮ੍ਹਾਂ ਕਰਾ ਲਈ ਉਹਨਾਂ ਦੀ?
ਹੂੰ ਔਰ ਜਿਹੜੇ ਬੰਦੇ ਨੇ ਨੱਬੇ ਦਿਨ ਨਹੀਂ ਭਰੇ ਹੈਗੇ, ਉਹ ਬਾਅਦ ਚੋਂ ਲਾਇਸੈਂਸ ਕੈਂਸਲ ਹੋ ਜਾਂਦਾ।
ਸਰ, ਉਹ ਲਿਸਟ 'ਚ ਨਾਮ ਆ ਗਿਆ। ਇਹਨਾਂ ਨੇ ਆਪ ਲਿਸਟ ਇਸ਼ੂ ਕੀਤੀ ਹੈ, ਠੀਕ ਹੈ, ਵੀ ਇਹ ਛੇ ਬੰਦੇ ਡਿਫਾਲਟਰ ਹੈਗੇ ਆ ਤੇ ਇਹ ਨਾਲ ਇਹ ਇਹਨਾਂ ਨੂੰ ਵੋਟ ਪਾਉਣ ਦਾ ਰਾਈਟ ਨਹੀਂ ਹੈ।
ਹੂੰ
ਅਗਰ ਵੋਟ ਪਾਉਣ ਦਾ ਰਾਈਟ ਨਹੀਂ, ਇਹਨੂੰ ਇਸ ਤੋਂ ਜ਼ਿਆਦਾ ਡਿਫਾਲਟਰ ਦਾ ਕੁਝ ਹੋ ਹੀ ਨਹੀਂ ਸਕਦਾ।
ਹੂੰ
ਇਹਨਾਂ ਨੂੰ ਮੈਂ ਭੇਜਿਆ ਡੀਪੀ ਸਿੰਘ ਨੂੰ WhatsApp ਤੇ, ਮੈਂ ਕਿਹਾ ਸਰ ਇਹ ਇਹ ਕੀ ਧਾਂਦਲੀ ਹੈ?
ਹੂੰ
ਕਹਿੰਦੇ ਮੁਕੇਸ਼ ਜੀ ਇਹ ਤਾਂ ਬੜਾ ਵਧੀਆ ਕੀਤਾ, ਆਪਾਂ ਕੱਲ ਹੀ ਚੱਕ ਦਿੰਦੇ ਇਹਨਾਂ ਨੂੰ। ਚੱਕਣਾ ਤਾਂ ਕੀ ਸੀ, ਅਗਲੇ ਦਿਨ ਫੀਸ ਜਮ੍ਹਾਂ ਕਰਾ ਲਈ ਸਾਰਿਆਂ ਦੀ। ਆ ਲਓ ਜੀ, ਆ ਸਾਈਟ ਨੰਬਰ ਛੇ, ਮੈਂ ਦਿੰਦਾ ਤੁਹਾਨੂੰ ਉਹ ਵੀ ਸਾਈਟਾਂ।
ਇਹ ਤਾਂ ਫਿਰ ਬਿਨਾਂ ਕਿਸੇ ਮਿਲੀ ਭੁਗਤ ਤੋਂ ਤਾਂ ਮੁਕੇਸ਼ ਜੀ ਲੱਗਦਾ ਨਹੀਂ ਵੀ ਆਖਰ ਇੰਨਾ ਪੈਸਾ ਜਾ ਰਿਹਾ ਤਾਂ ਫਾਇਦਾ ਕਿਸੇ ਨੂੰ ਤਾਂ ਹੈ ਹੀ ਹੈ।
ਸਰ, ਇਹ ਤਾਂ ਅੰਡਰਸਟੂਡ ਹੈ, ਅੰਡਰਸਟੂਡ ਹੈ, ਅੰਡਰਸਟੂਡ ਹੈ ਸਰ। ਸਰ, ਸਭ ਤੋਂ ਵੱਡਾ ਕੁਐਸਚਨ ਇਹ ਪੁੱਟ ਹੁੰਦਾ ਹੈ ਵੀ ਜਦ ਤੁਹਾਡਾ ਲਾ ਕਹਿ ਰਿਹਾ ਪੰਜ ਸਾਲ ਬਾਅਦ ਸਰਵੇ ਕਰਾਓ, ਤੁਸੀਂ ਇਲੈਕਸ਼ਨ ਕਰਾਉਣ ਦੇ ਪਿੱਛੇ ਦੌੜ ਪਏ ਹੋ, ਤੁਸੀਂ ਸਰਵੇ ਕਿਉਂ ਨਹੀਂ ਕਰਾ ਰਹੇ?
ਆ ਵੋਟਾਂ ਪਵਾ ਰਹੀਆਂ ਉਹ ਜਿਹੜੀਆਂ ਉਹ ਵੀ ਆਪਸੀ।
ਸਰ, ਕੱਲ ਦਾ ਤੁਸੀਂ ਇਲੈਕਸ਼ਨ ਦੇਖਿਆ ਹੈ, ਪੈਂਤੀ ਸੌ ਬੰਦਿਆਂ ਚੋਂ ਸੋਲਾਂ ਸੌ ਬੰਦਿਆਂ ਨੇ ਵੋਟ ਪਾਈ ਹੈ।
ਹੂੰ
ਉਹਦਾ ਕਾਰਨ ਕੀ ਹੈ? ਉਹ ਸੋਲਾਂ ਸੌ ਬੰਦੇ ਹੋ ਜਿਹੜੇ ਮਲਾਈ ਖਾ ਰਹੇ ਹੈ। ਜਿਹੜਾ ਗਰੀਬ ਆਦਮੀ ਉਹ ਕਹਿੰਦਾ ਮੇਰੇ ਐਸੀ ਤੈਸੀ ਚ ਗਿਆ ਇਲੈਕਸ਼ਨ, ਮੈਂ ਤਾਂ ਅੱਜ ਵੀ ਭੁੱਖਾ ਮਰ ਰਿਹਾ। ਸਾਡੀ ਲੜਾਈ ਸਰ ਸਾਡੀ ਆਪਣੀ ਮਾਰਕੀਟ ਲਈ ਨਹੀਂ ਹੈ, ਸਾਡੀ ਆਪਣੇ ਉਹ ਗਰੀਬ ਭਰਾਵਾਂ ਲਈ ਵੀ ਹੈ ਜਿਨ੍ਹਾਂ ਨੂੰ ਜਿਨ੍ਹਾਂ ਲਈ ਐਕਟ ਬਣਿਆ, ਉਹਨਾਂ ਨੂੰ ਤਾਂ ਹੱਕ ਮਿਲਿਆ ਹੀ ਨਹੀਂ।
ਇਹ ਤਾਂ ਉਹ ਲੋਕ ਨੇ ਜਿਹੜੇ ਕੁਝ ਲੋਕਾਂ ਨੇ ਇੱਕ ਕਬਜ਼ਾ ਹੋ ਗਿਆ ਜਿਵੇਂ ਕਹਦੇ।
ਸਰ, ਇਹ ਉਹ ਲੋਕ ਹੈ ਵੀ ਜਿਹੜੀ ਪਾਰਟੀ ਆਈ ਉਹਦੇ 'ਚ ਜਾ ਕੇ ਗੋਦੀ 'ਚ ਬਹਿ ਗਏ, ਉੱਥੋਂ ਆਪਣਾ ਮਾਲ ਕਮਾਇਆ, ਜਾਂ ਜਿਹਦਾ ਰਾਜ ਆਇਆ ਜਾ ਕੇ ਦੂਜੀ ਪਾਰਟੀ ਦੀ ਗੋਦੀ 'ਚ ਬਹਿ ਗਏ।
ਹੂੰ
ਇਹ ਸਰ ਅਗਰ ਇਹ ਮੈਂ ਹੁਣ ਗਵਰਨਰ ਸਾਹਿਬ ਨੂੰ ਰਿਕੁਐਸਟ ਭੇਜਣ ਲੱਗਿਆ ਵੀ ਸਰ ਇਹਦੀ ਸੀਬੀਆਈ ਇਨਕੁਆਇਰੀ ਕਰਾਓ, it's a very big scam of Chandigarh, ਠੀਕ ਹੈ? ਔਰ ਇਹ ਘੱਟੋ ਘੱਟ ਸ਼ਾਇਦ ਤੁਹਾਡੇ ਹੱਥ ਨਾਲ ਹੀ ਗਰੀਬ ਲੋਕਾਂ ਦਾ ਭਲਾ ਹੋ ਜੇ, ਔਰ ਜਿਹੜੇ ਵਾਕਿਆ ਜ਼ਰੂਰਤਮੰਦ ਹੈਗੇ ਆ, ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਨੂੰ ਤੁਸੀਂ ਜਗ੍ਹਾ ਦਿਓ, ਠੀਕ ਹੈ?
ਹੂੰ ਉਹਨਾਂ ਨੂੰ ਦੇ ਦਿਓ।
ਪੈਸਾ ਬਹੁਤ ਇਕੱਠਾ ਹੋ ਗਿਆ, ਵਧੀਆ ਐਜ਼ ਪਰ ਜਿਵੇਂ ਸਾਡੇ ਪ੍ਰਧਾਨ ਮੰਤਰੀ ਜੀ ਨੇ ਸੋਚਿਆ ਹੋਇਆ ਹੈ ਵੀ ਵਧੀਆ ਕਿਊਸਿਕ ਬਣਾ ਕੇ ਉਹਨਾਂ ਨੂੰ ਉੱਥੇ ਬਿਠਾਓ ਤਾਂ ਕਿ ਉਹ ਆਪਣੀ ਰੋਜੀ ਰੋਟੀ ਚਲਾ ਸਕਣ।
ਹੂੰ
ਇਹ ਜਿਹੜੇ ਵਿੱਚ ਦਲਾਲ ਹੈਗੇ ਆ, ਸੋ ਕਾਲਡ ਆਪਣਾ ਮੈਂਬਰ ਬਣੇ ਹੋਏ ਆ ਟਾਊਨ ਵੈਂਡਿੰਗ ਕਮੇਟੀ ਦੇ, ਠੀਕ ਹੈ, ਇਹਨਾਂ ਨੂੰ ਬਾਹਰ ਕੱਢਣ ਔਰ ਪੜ੍ਹੇ ਲਿਖੇ ਬੰਦਿਆਂ ਨੂੰ ਬਿਠਾਣ ਜਿਹੜੇ ਇਮਾਨਦਾਰ ਹੋਣ ਤੇ ਗਰੀਬਾਂ ਲਈ ਕੁਝ ਕਰ ਦੇਣ।
ਬਿਲਕੁਲ। ਖੈਰ, ਕਿਉਂਕਿ ਇੱਕ ਵਾਰੀ ਤਾਂ ਜਿਵੇਂ ਤੁਸੀਂ ਸੁਣਿਆ, ਜਿਹੜਾ ਜਿਹਨੇ ਸਾਰੀ ਇਹ ਸੁਣੀ ਤਾਂ ਸਿਰ ਚਕਰਾਉਣ ਵਾਲੀ ਗੱਲ ਹੈ ਕਿ ਆਮ ਦਿਨਾਂ ਦੇ ਵਿੱਚ ਸਾਨੂੰ ਇਹ ਲੱਗਦਾ ਵੀ ਇਹ ਤਾਂ ਬੜੀ ਛੋਟੀ ਜਿਹੀ ਗੱਲ ਹੈ, ਇੱਕ ਤੁਸੀਂ ਆਮ ਫੜੀ ਵਾਲਾ ਸਮਝਦੇ ਹੋ। ਇੱਥੇ ਤੱਕ ਸਮਝ ਉਹਨਾਂ ਨੂੰ ਹੈਗੀ ਹੈ ਕਿ ਜੇ ਬਾਰਕੋਡ ਐਸੀ ਲਾਇਆ ਤੇ ਸਾਡੇ ਕੋਲ ਹੀ ਪੈਸੇ ਆਉਂਦੇ ਰਹੇ ਤਾਂ ਆਖਰ ਕੱਲ੍ਹ ਨੂੰ ਸਾਡੀ ਜਾਂਚ ਹੋ ਸਕਦੀ ਹੈ। ਤੁਸੀਂ ਦੇਖ ਹੀ ਲਿਆ ਕਿ ਆਖਰ ਕਿੰਨੇ ਕਰੋੜਾਂ ਦਾ ਜਿਹੜਾ ਇਹ ਬਿਜ਼ਨਸ ਹੈ ਚੱਲ ਰਿਹਾ। ਇੱਕ ਇੱਕ ਦਿਨ ਦੀ, ਜਿਵੇਂ ਇਹਨਾਂ ਨੇ ਦੱਸਿਆ ਵੀ ਜੇ ਮਹੀਨੇ ਦੀ ਗੱਲ ਲਾਇਆ ਜਾਵੇ ਤਾਂ ਕਿਤੇ ਪਾਰ ਜਾਂਦੀ ਹੈ, ਸ਼ਾਇਦ ਕਿਸੇ ਨੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ। ਤੇ ਬੂਥਾਂ ਵਾਲੇ ਦੁਕਾਨਦਾਰ ਜਿਨ੍ਹਾਂ ਨੇ ਟੈਕਸ ਵੀ ਭਰਨੇ ਨੇ, ਅੱਗੇ ਆਪਦੇ ਖਰਚੇ ਵੀ ਮੇਨਟੇਨ ਕਰਨੇ ਨੇ, ਯਾਨੀ ਕਿ ਜਿਨ੍ਹਾਂ ਦਾ ਲੀਗਲੀ ਖਰਚਾ ਹੈਗਾ, ਉਹ ਅੱਜ ਚੀਕਾਂ ਇਸ ਗੱਲੋਂ ਮਾਰ ਰਹੇ ਨੇ ਵੀ ਸਾਡੀ ਸੁਣਵਾਈ ਹੋਊਗੀ ਕਿੱਥੇ। ਹੁਣ ਇਸ ਪੂਰੀ ਖੇਡ ਦੇ ਪਿੱਛੇ ਜਿਹੜਾ ਜ਼ਰੂਰਤਮੰਦ ਹੈ ਉਹ ਪਿਸਾ ਅੱਜ ਵੀ ਰਹੇਗਾ, ਜਿਹੜਿਆਂ ਦੀ ਅਸੀਂ ਸਿੰਪਥੀ ਰੱਖਦੇ ਹਾਂ ਉਹ ਅੱਜ ਵੀ ਕਿਤੇ ਨਾ ਕਿਤੇ ਵਿਚਾਰੀ ਨੇ। ਪਰ ਗੱਲ ਇਹ ਹੈ ਵੀ ਜਦੋਂ ਤੱਕ ਹੁਣ ਅਜਿਹੇ ਮਾਮਲੇ ਦੀ ਸੀਬੀਆਈ ਤੇ ਉਸ ਤੋਂ ਬਾਅਦ ਟ੍ਰਾਂਜੈਕਸ਼ਨ ਨੂੰ ਲੈ ਕੇ ਈਡੀ ਜਾਂਚ ਨਹੀਂ ਕਰਦੀ, ਲੱਗਦਾ ਨਹੀਂ ਹੈਗਾ ਵੀ ਛੇਤੀ ਛੇਤੀ ਇਹ ਪੂਰਾ ਘਪਲਾ ਜਿਹੜਾ ਉਹ ਖੁੱਲ ਪਾਊਗਾ, ਕਿਉਂਕਿ ਅਫਸਰਾਂ ਦੇ ਵੱਸ ਦਾ ਰੋਗ ਘੱਟ ਹੈ ਇਹ, ਜੇ ਕਹੀਏ ਕਿ ਅਸੀਂ ਲੋਕਲ ਲੈਵਲ ਤੇ ਜਾਂਚ ਕਰਕੇ ਉਹ ਕਿਸੇ ਨੂੰ ਨੱਥ ਪਾ ਲੈਣਗੇ। ਸੀਨੀਅਰ ਵੀਡੀਓ ਜਰਨਲਿਸਟ ਬਿੰਤੇਜ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।